ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਜਗਜੀਤ ਸਿੰਘ ਕੁਤਬਾ। ਦੋਸਤੋ, ਅੱਜ ਅਸੀਂ ਇੱਥੇ ਇੱਕ ਪਿੰਡ ਹਮੀਦੀ ਪੈਂਦਾ, ਉੱਥੇ ਪਹੁੰਚੇ ਹੋਏ ਸੀਗੇ। ਜਿਸ ਤਰ੍ਹਾਂ ਆਪਾਂ ਨੂੰ ਪਤਾ ਕਿ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਹੱਦੋਂ ਵੱਧ ਕੇ ਹੋ ਰਿਹਾ, ਬੱਚੇ ਨੌਜਵਾਨ ਜਿਹੜੇ ਮੌਤਾਂ ਹੋ ਰਹੀਆਂ ਨੇ, ਛੋਟੀ ਉਮਰ ਦੇ ਬੱਚਿਆਂ ਦੀਆਂ ਵੀ ਮੌਤਾਂ ਹੋ ਰਹੀਆਂ ਨੇ। ਪਰ ਜੇ ਦੇਖਿਆ ਜਾਵੇ ਸਰਕਾਰਾਂ, ਮੌਜੂਦਾ ਸਰਕਾਰਾਂ ਹਰ ਤਰ੍ਹਾਂ ਨਾਲ ਫੇਲ ਹੋ ਚੁੱਕੀਆਂ। ਨਸ਼ੇ ਤੇ ਕਿਸੇ ਤਰ੍ਹਾਂ ਦਾ ਕੋਈ ਰੋਕ ਨਹੀਂ ਹੈ, ਕੋਈ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਹੁੰਦੀ। ਇਸ ਕਰਕੇ ਜਿਹੜੀ ਨਸ਼ੇ ਨੂੰ ਖੁੱਲ੍ਹੀ ਛੋਟ ਦਿੱਤੀ ਹੋਈ ਆ, ਸ਼ਰੇਆਮ ਨਸ਼ਾ ਵਿਕਦਾ। ਪਰ ਕੁਝ ਕੁ ਨੌਜਵਾਨਾਂ ਨੇ ਜਿਹੜੀ ਆਪਣੀ ਜਵਾਨੀ ਸੰਭਾਲੀ ਆ, ਆਪਣਾ ਨਸ਼ਾ ਛੱਡਿਆ, ਜਿਹੜੇ ਨਸ਼ੇ ਦੇ ਬਿਲਕੁਲ ਆਦੀ ਹੋ ਚੁੱਕੇ ਸੀ, ਨਸ਼ਾ ਛੱਡ ਕੇ ਇਸ ਟਾਈਮ ਜਿਹੜੀ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਨੇ। ਕਿਹਨਾਂ ਦੀ ਬਦੌਲਤ? ਕੁਝ ਕੁ ਸੰਸਥਾਵਾਂ ਹੁੰਦੀਆਂ ਨੇ ਜਾਂ ਕੁਝ ਨੌਜਵਾਨ ਹੁੰਦੇ ਨੇ, ਉਹ ਉਹਨਾਂ ਵਰਗੇ ਸਾਡੇ ਕੋਲ ਇੱਕ ਨੌਜਵਾਨ ਸਰਦਾਰ ਅਮਨਦੀਪ ਸਿੰਘ ਜੀ ਖਾਲਸਾ ਬੈਠੇ ਨੇ ਤੇ ਇਹਨਾਂ ਦੇ ਜਿਹੜੇ ਉਦਮਾਂ ਸਦਕਾ ਇਹ ਨੌਜਵਾਨ ਜਿਹੜੇ ਨਸ਼ੇ ਤੋਂ ਬਚੇ ਨੇ। ਅੱਜ ਇਹ ਇਹਨਾਂ ਦਾ ਧੰਨਵਾਦ ਹੀ ਕਰ ਰਹੇ ਨੇ ਤੇ ਜਿਹੜਾ ਆਪਦੀ ਜ਼ਿੰਦਗੀ ਵਧੀਆ ਜਿਉ ਰਹੇ ਨੇ। ਸੋ ਆਓ ਗੱਲਬਾਤ ਕਰਦੇ ਹਾਂ ਉਸ ਨੌਜਵਾਨ ਨਾਲ ਜਿਹੜਾ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਆਇਆ ਤੇ ਉਸ ਜ਼ਿੰਦਗੀ ਦੇ ਆਹ ਜ਼ਿੰਦਗੀ ਦਾ ਇਸ ਨੂੰ ਕੀ ਅਨੁਭਵ ਹੋ ਰਿਹਾ, ਕੀ ਮਹਿਸੂਸ ਹੋ ਰਿਹਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕੀ ਨਾਮ ਆਪਣਾ ਪਹਿਲਾਂ ਦੱਸੋ।
ਮੇਰਾ ਪੂਰਾ ਨਾਮ ਰਣਜੀਤ ਸਿੰਘ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਬਾਈ ਜੀ, ਨਸ਼ੇ ਦੇ ਵਿੱਚ ਕਿਸ ਤਰ੍ਹਾਂ ਵੜੇ, ਪਹਿਲਾਂ ਇਹ ਦੱਸੋ।
ਬਈ ਨਸ਼ੇ ਦੇ ਵਿੱਚ ਵੜਨ ਦੇ ਕਾਰਨ ਆ ਜਿਹੜੇ ਨੌਜਵਾਨੀ ਦੇ ਹਨਾ, ਇਹ ਦੋ ਕਾਰਨ ਹੁੰਦੇ ਨੇ ਵੀ ਜਿਵੇਂ ਜਿਹੜਾ ਪਹਿਲਾ ਕਾਰਨ ਹੁੰਦਾ ਉਹ ਇੱਕ ਐ ਹੁੰਦਾ ਵੀ ਆਪਾਂ ਦੇਖਦੇ ਹਾਂ ਜਦੋਂ ਕੋਈ ਵੀ ਆਪ ਤੋਂ ਵੱਡੇ ਨੂੰ ਜਾਂ ਵੀ ਪੜ੍ਹਦੇ ਟਾਈਮ ਵੀ ਇਹ ਬੰਦਾ ਕੀ ਕਰਦਾ ਹਨਾ, ਵੀ ਨਸ਼ਾ ਕਰਦਾ, ਚੌੜ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਜੀ। ਹਾਂਜੀ।
ਇੱਕ ਚੌੜ ਹੁੰਦਾ, ਇੱਕ ਵਿੱਚ ਜਿਹੜੇ ਭਰਾ ਨਸ਼ਾ ਕਰਦੇ ਆ ਵੀ ਜਿਵੇਂ ਕਹਿ ਲੈਂਦੇ ਵੀ ਮਜਬੂਰੀ ਆ। ਪਹਿਲੀ ਗੱਲ ਤਾਂ ਮੈਂ ਦੱਸ ਦੇਣਾ ਚਾਹੁੰਦਾ, ਨਸ਼ਾ ਕਰਨ ਦੀ ਕੋਈ ਮਜਬੂਰੀ ਨਹੀਂ ਹੁੰਦੀ।
ਜੀ।
ਮਜਬੂਰੀਆਂ ਹੋਰ ਚੀਜ਼ਾਂ ਦੀਆਂ ਹੁੰਦੀਆਂ ਨੇ, ਨਸ਼ੇ ਦੀ ਕੋਈ ਮਜਬੂਰੀ ਨਹੀਂ ਹੁੰਦੀ।
ਜੀ।
ਮੇਨ ਪੁਆਇੰਟ ਤਾਂ ਇਹੀ ਹੁੰਦਾ ਵੀ ਬੰਦਾ ਸਕੂਲ ਤੋਂ ਕਾਲਜ, ਕਾਲਜ ਤੋਂ ਜਦੋਂ ਬਾਹਰਲੀ ਲਾਈਫ ਜਾਂਦਾ ਗਾ ਤਾਂ ਬੰਦਾ ਨੂੰ ਇਹੋ ਜਿਹਾ ਸਰਕਲ ਮਿਲ ਜਾਂਦਾ ਵੀ ਉਹ ਨਸ਼ੇ ਦੀ ਦਲਦਲ 'ਚ ਵੜ ਜਾਂਦਾ।
ਜੀ।
ਤੇ ਜਿਹੜੀ ਇਹ ਨਸ਼ੇ ਦਾ ਦਲਦਲ ਵਾਲਾ ਨਸ਼ਾ ਬੰਦੇ ਜਦੋਂ ਲੱਗਦਾ ਬੰਦਾ, ਤਾਂ ਬੰਦੇ ਨੂੰ ਉਦੋਂ ਇਹ ਲੱਗਦਾ ਹੁੰਦਾ ਵੀ ਵੀ ਜਿਹੜੀ ਚੀਜ਼ ਮੈਂ ਕਰ ਰਿਹਾ ਵੀ ਸਹੀ ਆ, ਵੀ ਜਿਹੜਾ ਸਮਾਜ ਦੇ ਵਿੱਚ ਹੋਰ ਲੋਕ ਵਿਚਰ ਰਹੇ ਨੇ ਵੀ ਉਹ ਗਲਤ ਨੇ।
ਜੀ। ਜੀ।
ਤੇ ਇਸੇ ਤਰ੍ਹਾਂ ਹੀ ਬਈ ਜਿਵੇਂ ਮੈਂ ਤੁਹਾਨੂੰ ਆਪਦਾ ਹੀ ਦੱਸ ਦਿੰਦਾ ਵੀ ਪਹਿਲਾਂ ਬੰਦਾ ਹੌਲੀ ਹੌਲੀ ਜਿੱਥੋਂ ਸ਼ੁਰੂ ਹੁੰਦਾ, ਸ਼ੁਰੂਆਤਾਂ ਬੰਦੇ ਦੀਆਂ ਛੋਟੇ ਪੁਆਇੰਟ ਤੋਂ ਹੁੰਦੀਆਂ ਹੁੰਦੀਆਂ ਨੇ।
ਜੀ।
ਜਿਵੇਂ ਮੰਨ ਕੇ ਚੱਲੋ ਕੋਈ ਬੰਦਾ ਸਿਗਰਟ ਪੀਂਦਾ, ਸਿਗਰਟ ਪੀਣ ਲੱਗ ਗਏ, ਫਿਰ ਹੌਲੀ ਹੌਲੀ ਬੀਅਰ ਤੇ ਵਗ ਗਏ, ਫਿਰ ਹੌਲੀ ਹੌਲੀ ਦਾਰੂ ਤੇ ਵਗ ਗਏ, ਫਿਰ ਹੌਲੀ ਹੌਲੀ ਮੈਡੀਕਲ ਤੇ ਚਲੇ ਗਏ ਹਨਾ।
ਜੀ। ਜੀ।
ਫਿਰ ਮੈਡੀਕਲ ਤੋਂ ਬਾਅਦ ਜਿਹੜੀ ਲਾਸਟ ਸਟੇਜ ਆ ਚਿੱਟਾ।
ਜੀ।
ਉਸ ਤੋਂ ਬਾਅਦ ਬੰਦਾ ਕਰਦਾ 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 ਸਭ ਕੁਝ ਕਰਕੇ ਚਿੱਟੇ ਤੇ ਜਦੋਂ ਚਲਿਆ ਜਾਂਦਾ, ਮੇਰੇ ਨਾਲ ਵੀ ਸੇਮ ਬਿਲਕੁਲ ਇਹੀ ਹਾਲਾਤ ਹੋਏ ਨੇ।
ਜੀ। ਜੀ।
ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਬੰਦੇ ਨੇ ਸੱਤਾਂ ਚੁੱਲ੍ਹਿਆਂ ਦੀ ਸਵਾਹ ਨਹੀਂ ਛੱਡੀ, ਉਹ ਗੱਲ ਆ ਜਮਾਂ ਬਿਲਕੁਲ ਕੁਛ ਵੀ ਨਹੀਂ ਛੱਡਿਆ ਬਈ ਜਮਾਂ। ਜਿੱਥੇ ਵੀ ਕੋਈ ਗੱਲ ਹੁੰਦੀ ਆਪਾਂ ਸਰੇਆਮ ਕਹਿੰਦੇ ਆ ਇਹ ਗੱਲਾਂ, ਕਿਉਂ ਇਹ ਚੀਜ਼ਾਂ ਜਿਹੜੀ ਨੌਜਵਾਨੀ ਦੇ ਕੰਨ 'ਚ ਪਾਉਣ ਵਾਲੀਆਂ ਗੱਲਾਂ ਨੇ, ਦਿਮਾਗ 'ਚ ਪਾਉਣ ਵਾਲੀਆਂ।
ਕਿੰਨਾ ਚਿਰ ਤੁਹਾਨੂੰ ਕਿੰਨਾ ਚਿਰ ਨਸ਼ਾ ਕੀਤਾ ਤੁਸੀਂ?
ਮੈਂ ਬਈ ਨਸ਼ਾ ਕੀਤਾ ਲਗਾਤਾਰ 4.5 ਤੋਂ 5 ਸਾਲ।
ਜੀ।
ਹਾਂਜੀ।
ਤੇ ਉਹ ਨਸ਼ੇ ਦੇ ਦੌਰਾਨ ਕਿੰਨਾ ਕੁ ਆਪਣਾ ਨੁਕਸਾਨ, ਕਿੰਨਾ ਕੁ ਆਪਾਂ ਵੇਚ ਲਿਆ, ਪੱਟ ਲਿਆ ਜਾਂ ਖਰਾਬ ਕਰਤਾ?
ਹਾਂਜੀ ਬਈ, ਜਿਵੇਂ ਮੈਂ ਤੁਹਾਨੂੰ ਦੱਸ ਦਿੰਦਾ ਵੀ ਮੇਰਾ ਛੋਟੇ ਹੁੰਦੇ ਦੇ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ।
ਜੀ।
ਉਸ ਤੋਂ ਬਾਅਦ ਮੈਂ ਘਰ ਦੇ ਵਿੱਚ ਇਕੱਲਾ ਹੀ ਸੀਗਾ, ਮੇਰੇ ਬੇਬੇ ਬਾਪੂ, ਮੰਮੀ, ਭੈਣ ਹੈ ਨਾ, ਮੈਂ ਇਕੱਲਾ ਹੀ ਸੀਗਾ।
ਜੀ।
ਸੋ ਥੋੜਾ ਜਿਹਾ ਮੇਰੇ ਘਰ ਦੇ ਵਿੱਚ ਜਿਵੇਂ ਮੰਨ ਕੇ ਚੱਲੋ ਵੀ ਇਕੱਲਾ ਹੋ ਕੇ ਵੀ ਮੁਖਤਿਆਰੀ ਦੀ ਗੱਲ ਆ ਜਾਂਦੀ ਹੈ ਨਾ, ਮੈਂ ਜਾਣੀ ਬਹੁਤ ਜ਼ਿਆਦਾ ਨਸ਼ਾ ਕਰਿਆ ਵੀ ਜਾਣੀ ਮੈਂ ਉਦੋਂ ਉਸ ਟਾਈਮ ਮੈਂ ਐ ਸਮਝ ਲਓ ਵੀ ਜਮਾਂ ਵੀ ਜ਼ੀਰੋ ਸੀਗਾ।
ਜੀ।
ਤੇ ਮੈਂ ਨਸ਼ਾ ਕਰਦਾ ਸੀ ਆਪਦਾ ਤੇ ਘਰੇ ਲੜਦਾ, ਸਾਰਾ ਕੁਝ ਖੰਡਾਹਰ ਪਾ ਦਿੰਦਾ, ਜਾਣੀ ਬਿਰਤਾ ਪੈ ਜਾਂਦੀ ਜਦੋਂ ਘਰੇ ਮੈਂ ਆ ਜਾਂਦਾ ਮੇਰੇ ਮਾਪਿਆਂ ਨੂੰ ਵੀ ਕਿੱਥੋਂ ਆ ਗਿਆ, ਵੀ ਪਤਾ ਨਹੀਂ ਕਿਵੇਂ ਆਇਆ ਉਹ, ਕਿੱਥੋਂ ਆਇਆ ਨਾ।
ਜੀ।
ਉਸ ਤੋਂ ਬਾਅਦ ਬਈ ਚਲੋ ਮੈਂ ਨਸ਼ੇ ਦੇ ਵਿੱਚ ਰੁੱਝਿਆ ਹੁੰਨਾ ਗਾ ਤੇ ਆਪਣੇ ਨਸ਼ਾ ਨੇੜੋਂ ਮਿਲਦਾ ਹੁੰਦਾ, ਜਿਵੇਂ ਆਪਣੇ ਨੇੜਲਾ ਪਿੰਡ ਇੱਥੇ ਸ਼ੇਰਪੁਰ ਆ, ਇੱਥੇ ਨਸ਼ਾ ਆਮ ਮਿਲਦਾ ਜੀ।
ਹੁਣ ਵੀ ਆਮ ਮਿਲ ਜਾਂਦਾ ਜੀ?
ਬਿਲਕੁਲ ਜੀ, ਜਦੋਂ ਮਰਜ਼ੀ ਜਾਓ ਉੱਥੇ ਖੁੱਲ੍ਹਾ। ਹੁਣ ਤਾਂ ਪਰ ਵਿਚਾਰੇ ਨੌਜਵਾਨ ਖੇੜੀ ਦੇ ਜਿਨ੍ਹਾਂ ਦੇ ਜਿਹੜੇ ਆਪ ਰਾਖੀ ਕਰਦੇ ਨੇ, ਜਦ ਕਿ ਰਾਖੀ ਬਣਨੀ ਸੀ ਇੱਥੋਂ ਦੇ ਜਿਹੜੇ ਸਰਕਾਰਾਂ ਨੇ, MLA ਨੇ, ਮੰਤਰੀ ਨੇ, ਉਹਨਾਂ ਹੀ ਰਾਖੀ ਬਣਦੀ ਸੀ, ਜਿਹੜੇ ਉਹ ਨੌਜਵਾਨ ਦਿਨ ਰਾਤ ਟਿੱਕਰੀ ਪਹਿਰਾ ਲਾਉਂਦੇ ਨੇ।
ਜੀ।
ਤੁਸੀਂ ਗੱਲ ਕਰੀ ਬਈ ਨੁਕਸਾਨ ਦੀ ਤੇ ਵੇਚ ਵੱਟਣ ਦੀ ਹਨਾ, ਮੇਰਾ ਨੁਕਸਾਨ ਤਾਂ ਮੰਨ ਕੇ ਚੱਲੋ ਵੀ ਬਹੁਤ ਜ਼ਿਆਦਾ ਹੋ ਗਿਆ ਵੀ ਉਹਦਾ ਕੋਈ ਗਿਣਤੀ ਹੈ ਨਹੀਂ ਹਨਾ।
ਠੀਕ ਹੈ ਜੀ।
ਜਿਹੜਾ ਉਹਨਾਂ ਦਾ ਫਾਇਦਾ ਹੋਇਆ, ਤੁਸੀਂ ਜਾ ਕੇ ਰਿਪੋਰਟ ਵੀ ਲੈ ਸਕਦੇ ਹੋ, ਸ਼ੇਰਪੁਰ ਦੇ ਵਿੱਚ ਜਦੋਂ ਅਸੀਂ ਜਾਣ ਲੱਗੇ ਸੀ ਤਾਂ ਉਹ ਝੁੱਗੀਆਂ ਦੇ ਵਿੱਚ ਰਹਿੰਦੇ ਹੁੰਦੇ ਸੀ।
ਜੀ।
ਮੇਰੇ ਵਰਗੇ ਹੋਰ ਵੀ ਬਹੁਤ ਨੌਜਵਾਨ ਸੀ, ਮੈਂ ਕਹਿਣਾ ਮੈਂ ਇਕੱਲਾ ਨਹੀਂ, ਬਹੁਤ ਨੌਜਵਾਨ।
ਕਿਹਨਾਂ ਦੀ ਗੱਲ ਕਰ ਰਹੇ ਹੋ, ਜਿਹੜੇ ਨਸ਼ਾ ਵੇਚ ਰਹੇ ਸੀ?
ਜਿਹੜੇ ਨਸ਼ਾ ਸ਼ੇਰਪੁਰ ਜਿਹੜਾ ਨਸ਼ਾ ਵਿਕ ਰਿਹਾ ਇੱਥੇ ਆਪਣੇ ਖੇੜੀ ਵਾਲੇ ਰੋਡ ਤੇ ਆ, ਜਿਹੜੇ ਨਸ਼ਾ ਵੇਚ ਰਹੇ ਨੇ ਉਹਨਾਂ ਦਾ ਹੁਣ ਜਾ ਕੇ ਵੀ ਤੁਸੀਂ ਅੱਜ ਦੇ ਹਾਲਾਤ ਦੇਖ ਲਓ, ਪਹਿਲਾਂ ਦੇ ਹਾਲਾਤ ਮੈਂ ਤੁਹਾਨੂੰ ਦੱਸ ਰਿਹਾ ਵੀ ਉਹ ਝੁੱਗੀਆਂ ਝੋਪੜੀਆਂ 'ਚ ਰਹਿੰਦੇ ਸੀ।
ਜੀ। ਜੀ।
ਅੱਜ ਉਹਨਾਂ ਦੇ ਘਰੇ ਦੋ ਦੋ ਕਾਰਾਂ ਖੜੀਆਂ ਨੇ, ਆਪਣੇ ਜ਼ਿਮੀਂਦਾਰਾਂ ਨਾਲੋਂ ਵੱਡੀਆਂ ਕੋਠੀਆਂ ਨੇ। ਉਹਨਾਂ ਨੇ ਆਪਣੇ ਪਿੰਡਾਂ ਦੇ ਨੌਜਵਾਨਾਂ ਤੋਂ ਆਪਦਾ ਕਾਰੋਬਾਰ ਵਧਾ ਲਿਆ ਤੇ ਆਪਣੇ ਨੌਜਵਾਨਾਂ ਦਾ ਜਿਹੜਾ ਕਾਰੋਬਾਰ ਆ ਉਹ ਘਟ ਗਿਆ।
ਕਾਰੋਬਾਰ ਤਾਂ ਵੱਧ ਗਿਆ। ਜਿਹੜੀ ਆਪਾਂ ਪੁਲਿਸ ਪ੍ਰਸ਼ਾਸਨ ਦੀ ਲੈਂਦੇ ਹਾਂ ਗੱਲ ਵੀ ਉੱਥੇ ਕੋਈ ਸਖਤਾਈ ਤੁਹਾਡੇ ਤੇ ਜਾਂ ਹੁੰਦੀ ਸੀ, ਕੋਈ ਫੜਦਾ ਨਹੀਂ ਸੀਗਾ ਪੁਲਿਸ?
ਸਖਤਾਈ ਦੀ ਗੱਲ ਦੱਸ ਦਿੰਦੇ ਆ ਜੀ, ਜਿਵੇਂ ਮੰਨ ਕੇ ਚੱਲੋ ਅਸੀਂ ਨਸ਼ਾ ਕਰਦੇ ਸੀ, ਸਾਡੇ ਵਰਗਿਆਂ ਨੂੰ ਤਾਂ ਜਿਵੇਂ ਮੰਨ ਲਓ ਅਸੀਂ ਤਾਂ ਲੈ ਖਾਣ ਵਾਲਿਆਂ 'ਚ ਆ।
ਜੀ।
ਖਾਣ ਵਾਲਿਆਂ ਨੂੰ ਫੜ ਕੇ ਲੈ ਜਾਂਦੇ ਸੀ।
ਜੀ।
ਦੂਜੇ ਜਿਹੜੇ ਵੇਚਣ ਵਾਲੇ ਸੀ, ਜੇ ਉਹ ਪੁੱਛਦੇ ਹੁੰਦੇ ਸੀ ਕਿਹਤੋਂ ਲੈਤਾ, ਕੀ ਕਰਿਆ, ਪਤਾ ਉਹਨਾਂ ਨੂੰ ਸਾਰਾ ਸੀ ਵੀ ਇਹ ਤੋਂ ਲੈਤਾ, ਉਹ ਤੋਂ ਲੈਤਾ, ਉਹ ਸਾਰਾ ਸਰਕਲ ਬਣਿਆ ਹੁੰਦਾ ਉੱਥੇ, ਸਾਰਾ ਕੁਝ ਚੱਲਦਾ, ਦੇਣ ਲੈਣ ਉਹਨਾਂ ਦਾ ਕਰਿਆ ਹੁੰਦਾ। ਸਾਥੋਂ ਫੜ ਕੇ ਜਿਵੇਂ ਮੰਨ ਲਓ ਕਿ ਪਤਾ ਹੁੰਦਾ ਉਹਨਾਂ ਨੂੰ ਵੀ ਇਹਨਾਂ ਦੇ ਮਗਰ ਕੋਈ ਆਊਗਾ, ਵੀ ਇਹਨਾਂ ਤੋਂ ਤਾਂ ਕੁਝ ਲੈ ਲਾਂਗੇ, ਉਹਨਾਂ ਨਾਲ ਤਾਂ ਆਪਣਾ ਚੱਲਦਾ ਹੀ ਹੈ।
ਜੀ।
ਤੇ ਉੱਥੇ ਕੋਈ ਕਿਸੇ ਤਰ੍ਹਾਂ ਦੀ ਉਹਨਾਂ ਤੇ ਕਾਰਵਾਈ ਨਹੀਂ, ਜਦ ਕਿ ਜਿਹੜੇ ਬੰਦੇ ਆਦੀ ਸੀ ਉਹਨਾਂ ਤੇ ਗਾਹਾਂ ਉਹਨਾਂ ਨੂੰ ਫੜ ਕੇ ਹੈਰਾਨ ਕਰਨਾ, ਟੌਰਚਰ ਕਰਨਾ, ਤੁਸੀਂ ਐਂ ਕਰੋ ਮਾਪਿਆਂ ਨੂੰ ਸੱਦੋ, ਫੇਰ ਛੱਡਾਂਗੇ, ਇੰਨੇ ਰੁਪਏ ਲਿਆਓ, ਐਂ ਕਰਾਂਗੇ।
ਜੀ।
ਆਪਾਂ ਵੀ ਗੱਲ ਕਰਦੇ ਹਾਂ ਸਰਕਾਰਾਂ ਦੀ, ਹਨਾ। ਉਦੋਂ ਤਾਂ ਇਹ ਗੱਲ ਸੀ, ਉਦੋਂ ਤਾਂ ਪਹਿਲਾਂ ਜਿਵੇਂ ਕਹਿੰਦੇ ਹੁੰਦੇ ਸੀ ਇੱਥੇ ਤਾਂ ਇਹ ਕਾਂਗਰਸੀਆਂ ਦਾ MLA ਉਹ ਬਕਾਉਂਦਾ। ਅੱਜ ਦੇ ਮੌਜੂਦਾ ਹਾਲਾਤ ਨੇ, ਅੱਜ ਤਾਂ ਆਮ ਆਦਮੀ ਸਰਕਾਰ ਨੂੰ ਵੀ 2 ਤੋਂ 2.5 ਸਾਲ ਹੋ ਚੁੱਕੇ ਨੇ, ਪਹਿਲਾਂ ਉਹਨਾਂ ਦੇ MP ਵੀ ਰਹਿ ਚੁੱਕੇ ਨੇ, MLA ਵੀ ਰਹਿ ਚੁੱਕੇ ਨੇ।
ਜੀ।
ਉਦੋਂ ਕਿਹੜਾ MLA ਬਕਾਉਂਦਾ ਸੀ, ਅੱਜ ਕਿਹੜਾ MLA ਬਕਾਉਂਦਾ?
ਜੀ।
ਇਹ ਗੱਲਾਂ ਕਲੀਅਰ ਨੇ ਬਾਈ ਵੀ ਜਿਹੜੀ ਸਰਕਾਰ ਆ, ਜਿਹੜਾ ਕੁਝ ਲੈ ਕੇ ਆਈ ਸੀ ਵਾਅਦੇ, ਉਹਨਾਂ ਦੇ ਵਿੱਚੋਂ ਇੱਕ ਵੀ ਵਾਅਦਾ ਨਹੀਂ ਪੂਰਾ ਹੋਇਆ। ਪਹਿਲਾ ਮੇਨ ਮੁੱਦਾ ਤਾਂ ਯਾਰ ਨਸ਼ੇ ਦਾ ਹੀ ਸੀ ਵੀ ਜਿਹੜਾ ਇਹਨਾਂ ਨੇ ਕਿਹਾ ਸੀ ਇੱਕ ਹਫ਼ਤੇ ਦੇ ਵਿੱਚ ਅਸੀਂ ਨਸ਼ਾ ਬੰਦ ਕਰ ਦਾਂਗੇ।
ਹਫ਼ਤੇ ਦਾ ਕੀ ਬਈ, ਸਾਲਾਂ ਦੇ ਸਾਲ ਬੀਤ ਗਏ ਹਨਾ। ਹੁਣ ਜੇ ਇਹਨਾਂ ਨੂੰ ਕੋਈ ਨੌਜਵਾਨ ਕੋਈ ਸਵਾਲ ਕਰਦਾ ਤਾਂ ਇਹਨਾਂ ਦੇ ਜਿਹੜੇ ਸਾਡੇ ਪਿੰਡ ਦੀ ਵੀਡੀਓ ਆ ਮਾਤਾਵਾਂ ਭੈਣਾਂ ਦੀ ਤੇ ਨੌਜਵਾਨਾਂ ਦੀ, ਕਿੰਨੀ ਖਿੱਚ ਧੂਹ ਕਰਦੇ ਨੇ, ਫੋਰਸ ਆ ਜਾਂਦੀ ਆ, ਉਹਨਾਂ ਨੂੰ ਬੋਲਣ ਦਿੱਤਾ ਜਾਂਦਾ, ਮੂੰਹ ਤੇ ਹੱਥ ਧਰੇ ਜਾਂਦੇ ਨੇ। ਜੇ ਤੁਸੀਂ ਇਹ ਗੱਲ ਕਹਿੰਦੇ ਹੋ ਵੀ ਹਾਂ ਵੀ ਤੁਸੀਂ ਕਿਹਾ ਸੀ ਵੀ ਇਹਨਾਂ ਨੂੰ ਆ ਕੇ ਜਦੋਂ ਤੁਹਾਡੇ ਲੀਡਰ ਸੱਥਾਂ ਚ ਆਉਂਦੇ ਆ ਤਾਂ ਇਹਨਾਂ ਨੂੰ ਸਵਾਲ ਕਰੋ, ਕੋਈ ਵੀ ਤੁਹਾਡਾ ਸਵਾਲ ਆਗਾ ਉਹਨੂੰ ਕਰੋ, ਤਾਂ ਅੱਜ ਇਹਨਾਂ ਦੀ ਆਪਦੀ ਵਾਰੀ ਆਈ ਤਾਂ ਸਵਾਲ ਕਰਨ ਤੋਂ ਇਹ ਮੁਨਕਰ ਹੋ ਕੇ ਇਹ ਨੌਜਵਾਨਾਂ ਦੇ ਉੱਤੇ ਝੂਠੇ ਪਰਚੇ ਹੋ ਗਏ ਤੇ ਨੌਜਵਾਨਾਂ ਨੂੰ ਅਰੈਸਟ ਕਰਕੇ ਲੈ ਜਾਂਦੇ ਨੇ। ਸਾਡੇ ਪਿੰਡ 'ਚ ਵੀ ਇਹ ਗੱਲ ਸੇਮ ਹੋਣੀ ਸੀ ਬਈ, ਉਹਨਾਂ ਨੇ ਸਵਾਲ ਕਰਨੇ ਸੀ, ਉਹਨਾਂ ਦਾ ਰਾਈਟ ਹਰੇਕ ਬੰਦੇ ਦਾ, ਉਹ ਕਰ ਸਕਦਾ, ਸੱਤਾ 'ਚ ਸਰਕਾਰਾਂ ਕਰ ਸਕਦਾ।
ਜੀ
ਤਾਂ ਉਹਨਾਂ ਨੇ ਕੀ ਕਰਿਆ, ਪਹਿਲਾਂ ਹੀ ਆਪਦੀ ਫੋਰਸ ਭੇਜ ਕੇ ਉਹਨੂੰ ਪੁੱਛਣ ਲੱਗੇ, ਤੂੰ ਕੋਈ ਨਾ ਬਹਿ ਕੇ ਗੱਲ ਕਰਾ ਦਾਂਗੇ, ਫਲਾਨਾ ਧਮਕਾ।
ਜੀ।
ਇਹ ਗੱਲਾਂ ਨਹੀਂ ਨਾ ਹੈਗੀਆਂ, ਜਿਹੜੀ ਗੱਲ ਪਬਲਿਕ 'ਚ ਆ ਉਹ ਪਬਲਿਕ 'ਚ ਹੀ ਹੋਊਗੀ।
ਜੇ ਨਸ਼ੇ ਤੋਂ ਵਾਪਸੀ, ਘਰ ਵਾਪਸੀ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਵਾਪਸੀ ਕਰੇ?
ਵਾਪਸੀ ਬਾਈ ਤੁਹਾਨੂੰ ਮੈਂ ਦੱਸਦਾ ਜਿਹੜੀ ਨਸ਼ੇ ਤੋਂ ਵਾਪਸੀ ਹੋਈ ਆ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਦੋਂ ਉਹਨਾਂ ਨੇ ਆਪਦੀ ਲਹਿਰ ਬਣਾਉਣੀ ਸ਼ੁਰੂ ਕਰੀ ਤਾਂ ਉਹਨਾਂ ਨੇ ਆਪਣੇ ਜਿਹੜੇ ਨੌਜਵਾਨੀ ਨੂੰ ਦੱਸਿਆ ਵੀ ਜਿਹੜੇ ਨਸ਼ਿਆਂ ਦੇ ਰਾਹ ਨੇ, ਬਹੁਤ ਨੌਜਵਾਨ ਨੇ ਜਿਹੜੇ ਮੇਰੇ ਵਰਗੇ ਭਟਕੇ ਵੇ ਰਾਹਾਂ ਤੋਂ ਰਾਹਾਂ ਤੇ ਆਪਦੇ ਰਾਹ ਤੇ ਪਏ ਵੇ ਨੇ।
ਜੀ।
ਤਾਂ ਉਹਨਾਂ ਦੇ ਜਿਹੜੇ ਵਿਚਾਰ ਸੁਣਨ ਲੱਗੇ, ਹੌਲੀ ਹੌਲੀ ਮਨ ਦੇ ਵਿੱਚ ਖਿਆਲ ਬਣਨ ਲੱਗਿਆ ਵੀ ਯਾਰ ਆਪਾਂ ਵੀ ਕਿਉਂ ਨਾ ਯਾਰ ਆਪਾਂ ਵੀ ਇਹ ਜ਼ਿੰਦਗੀ ਤਾਂ ਜਿਉਂ ਕੇ ਦੇਖ ਲਈ ਨਸ਼ੇ ਵਾਲੀ, ਵੀ ਆਪਾਂ ਵੀ ਭਾਈ ਸਾਹਿਬ ਵਾਂਗੂ ਕਿਹਨਾਂ ਦੇਖੀਏ ਵੀ ਉਹ ਜਿਹੜੀਆਂ ਗੱਲਾਂ ਕਹਿੰਦੇ ਉਹਨਾਂ ਤੇ ਅਮਲ ਕਰਕੇ ਦੇਖੀਏ। ਤਾਂ ਬਈ ਹੌਲੀ ਹੌਲੀ ਰੁਝਾਨ ਬਣਿਆ, ਤਾਂ ਪਰਮਾਤਮਾ ਨੇ, ਗੁਰੂ ਸਾਹਿਬ ਨੇ ਕਿਰਪਾ ਕੀਤੀ ਤਾਂ ਨਸ਼ੇ ਤੋਂ ਬਿਲਕੁਲ ਛੁਟਕਾਰਾ ਪਾਤਾ।
ਤੁਹਾਡੇ ਨਾਲ ਜਿਹੜੇ ਸੀਗੇ ਦੋਸਤ ਮਿੱਤਰ, ਕੀ ਉਹਨਾਂ ਨੇ ਵੀ ਛੱਡਿਆ ਕਿਸੇ ਨੇ ਕਿ ਜਾਂ ਇਕੱਲੇ ਨੇ?
ਹਾਂ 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 ਵੀਰੇ, ਸਭ ਨੇ, ਜਿੰਨੇ ਮੇਰੇ ਸਰਕਲ ਦੇ ਮੁੰਡੇ ਸੀ, ਅਸੀਂ ਦੋ ਤਿੰਨ ਜਾਣੇ ਸੀ ਜਿਹੜੇ ਇਕੱਠੇ ਕਰਦੇ ਸੀ ਨਸ਼ਾ, ਤਾਂ ਸਾਰਿਆਂ ਨੇ ਅਸੀਂ ਮਨ ਬਣਾ ਕੇ ਨਸ਼ਾ ਛੱਡਤਾ ਤੇ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਵੀ ਜਿਨ੍ਹਾਂ ਨੇ ਸਾਨੂੰ ਭਟਕੇ ਹੋਏ ਰਾਹਾਂ ਤੋਂ ਚੰਗੇ ਰਾਹਾਂ ਤੇ ਲਿਆਂਦਾ।
ਜੀ
ਜਿਵੇਂ ਕਿ ਬਈ ਹੁਣ ਮੰਨ ਕੇ ਚੱਲੋ ਵੀ ਸਰਕਾਰ ਆ, ਸਰਕਾਰ ਜਿਹੜਾ ਬੰਦਾ ਨਸ਼ੇ ਛੁਡਾ ਰਿਹਾ ਉਹ ਜੇਲ੍ਹਾਂ 'ਚ, ਜਿਹੜੇ ਵੇਚ ਰਹੇ ਆ ਸੌਦਾਗਰ ਨੇ ਉਹ ਬਾਹਰੇ ਸਰੇਆਮ ਘੁੰਮਦੇ ਨੇ, ਉਹਨਾਂ ਤੇ ਕੋਈ ਵੀ ਇੱਕ ਤਰ੍ਹਾਂ ਦਾ ਕੋਈ ਵੀ ਕਾਨੂੰਨ ਨਹੀਂ ਬਣਿਆ ਜਿਹੜਾ ਵੀ ਉਹਨਾਂ ਨੂੰ ਜੇਲ੍ਹ ਹੋਵੇ। ਜਿਹੜਾ ਬੰਦਾ ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਨੌਜਵਾਨੀ ਨੂੰ ਬਚਾਉਂਦਾ, ਉਹਨਾਂ ਤੇ ਅੱਜ NSA ਲਾ ਕੇ ਉਹ ਬੈਠੇ ਨੇ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ। ਉਹ ਆਪਦੇ ਇਹ ਫਿਰ ਇਹ ਇੱਥੋਂ ਦਾ ਇਹ ਸੰਵਿਧਾਨ ਇਹ ਕਹਿੰਦਾ ਵੀ ਹਾਂ ਜਿਹੜੀ ਨੌਜਵਾਨੀ ਆ ਵੀ ਇਹਦਾ ਘਾਣ ਕੀਤਾ ਜਾਵੇ, ਇਹਨਾਂ ਨੂੰ ਨਸ਼ਿਆਂ 'ਚ ਮਾਰਿਆ ਜਾਵੇ। ਜਿਵੇਂ ਬਾਈ ਪਹਿਲਾਂ ਬਾਈ ਉਹਨਾਂ ਦੱਸ ਕੇ ਹਟਿਆ ਵੀ ਇਕੱਲਾ ਫਿਰ ਬਿਜਲੀ ਤੱਕ ਹੀ ਰਹਿ ਗਏ ਨਾ, ਬਿਜਲੀ ਵਰਤੂ ਕੌਣ ਜਦੋਂ ਨੌਜਵਾਨੀ ਨਾ ਰਹੀ।
ਬਾਈ, ਇੱਕ ਗੱਲ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ, ਤੁਹਾਨੂੰ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ ਬੜੀਆਂ ਬਹੁਤ ਸੋਹਣੀਆਂ ਗੱਲਾਂ ਕਰ ਰਹੇ ਹੋ, ਇਹ ਚਾਨਣਾ ਕਿਸ ਤਰ੍ਹਾਂ ਪੈ ਗਿਆ ਤੁਹਾਨੂੰ? ਮੰਨ ਲਓ ਹੁਣ ਤਾਂ ਤੁਸੀਂ ਪਹਿਲਾਂ ਤਾਂ ਨਸ਼ੇ 'ਚ ਇੱਕਦਮ ਗੁਲਤਾਨ ਹੋ ਗਏ ਸੀ ਹੈ ਨਾ, ਨਸ਼ਾ ਕਰਦੇ ਸੀ ਵਾਧੂ, ਤੇ ਹੁਣ ਜਦੋਂ ਦਾ ਨਸ਼ਾ ਛੱਡਿਆ, ਜੇ ਆਪਾਂ ਗੱਲ ਕਰ ਲਈਏ ਵੀ ਰਾਜਨੀਤਿਕ ਪਾਰਟੀਆਂ ਦੀ, ਕਿਹੜੀ ਹੁਣ ਲੱਗਦਾ ਵੀ ਮੈਂ ਨਸ਼ੇ ਤੋਂ ਬਾਹਰ ਆ, ਤੇ ਕਿਹੜੀ ਪਾਰਟੀ ਨੂੰ ਚੁਣਨਾ ਚਾਹੋਗੇ ਹੁਣ?
ਹਾਂਜੀ। ਜਿਹੜੀ ਗੱਲ ਆ ਬਾਈ ਪਾਰਟੀਆਂ ਚੁਣਨ ਦੀ ਹੈ ਨਾ, ਵੀ ਪਾਰਟੀਆਂ ਤਕਰੀਬਨ ਹੀ ਵੀ ਆਪਾਂ ਮੰਨ ਕੇ ਚੱਲੋ ਵੀ ਜਿਹੜੀਆਂ ਪਾਰਟੀਆਂ ਸੱਤਾ 'ਚ ਰਹਿ ਚੁੱਕੀਆਂ ਨੇ ਉਹਨਾਂ ਤੋਂ ਮਨ ਬਿਲਕੁਲ ਹੀ ਅੱਕਿਆ ਵਾ, ਪਹਿਲਾਂ ਤੋਂ ਹੀ ਅੱਕਿਆ ਵਾ ਸੀ ਹਨਾ। ਵੀ ਇਹ ਪਾਰਟੀ ਤੇ ਉਮੀਦ ਕਰੀ ਸੀ ਵੀ ਯਾਰ ਜਿਹੜੀ ਆਮ ਆਦਮੀ ਪਾਰਟੀ ਆ, ਨਵੀਂ ਪਾਰਟੀ ਆ, ਵੀ ਯਾਰ ਐਂ ਕਹਿੰਦੇ ਆਮ ਘਰਾਂ ਦੇ ਮੁੰਡੇ ਆ, ਆਮ ਆਦਮੀ ਪਾਰਟੀ ਇਹਨਾਂ ਦਾ ਪਾਰਟੀ ਦਾ ਨਾਮ ਆ।
ਜੀ ਜੀ।
ਅਸੀਂ ਬਈ ਇਹ ਪਾਰਟੀ ਚੁਣੀ, ਬਹੁਤ ਭੰਗੜੇ ਪਾਏ। ਮੈਂ ਤੁਹਾਨੂੰ ਵੀਡੀਓ ਦਿਖਾ ਦੂੰ ਜਦੋਂ ਪਹਿਲੀ ਵਾਰ ਮੁੱਖ ਮੰਤਰੀ ਸਾਹਿਬ MP ਬਣੇ ਸੀ।
ਜੀ।
ਅਸੀਂ ਭੰਗੜੇ ਪਾਏ, ਇੱਥੋਂ ਢੋਲ ਵਜਾ ਕੇ ਲੈ ਕੇ ਗਏ, ਸਾਰਾ ਕੁਝ ਕਰਿਆ ਬਈ। ਹੁਣ ਜਿਹੜਾ ਇੱਕ ਬੇਦਾਗ ਚਿਹਰਾ ਸਰਦਾਰ ਸਿਮਰਨਜੀਤ ਸਿੰਘ ਮਾਨ, ਨੌਜਵਾਨੀ ਨੂੰ ਵੀ ਇਹੀ ਅਪੀਲ ਕਰਦਾ ਵੀ ਬਾਈ, ਜੇ ਤੁਸੀਂ ਆਪਦੀ ਨੌਜਵਾਨੀ ਅਤੇ ਪੰਜਾਬ ਦੇ ਪੰਜਾਬੀਅਤ ਨੂੰ ਬਚਾਉਣਾ ਤਾਂ ਇਕੱਲਾ ਬੇਦਾਗ ਚਿਹਰਾ ਸਰਦਾਰ ਸਿਮਰਨਜੀਤ ਮਾਨ ਨੂੰ ਵੋਟਾਂ ਪਾ ਕੇ ਜਿਤਾਈਏ, ਵੱਡੀ ਲੀਡ ਨਾਲ ਜਿਤਾ ਕੇ ਆਪਾਂ ਉਹਨਾਂ ਨੂੰ ਪਾਰਲੀਮੈਂਟ ਭੇਜੀਏ।
ਜੀ।
ਵੀ ਜਿਵੇਂ ਸਰਦਾਰ ਸਿਮਰਨਜੀਤ ਮਾਨ ਗੱਲ ਕਰਦਾ, ਹਰੇਕ ਨੌਜਵਾਨ ਦੀ ਬਾਂਹ ਫੜਦਾ ਉਹ ਵੀ ਹਾਂ ਕੋਈ ਗੱਲ ਨਹੀਂ, ਭੜਕਿਆ ਵਾ ਨੌਜਵਾਨ ਕਈ ਵਾਰ ਕੁੱਟ ਤੇ ਡੰਡਿਆਂ ਨਾਲ ਨਹੀਂ ਹਟਦਾ ਹੁੰਦਾ, ਜਿਹੜਾ ਕਿ ਕਈ ਵਾਰ ਨੌਜਵਾਨ ਦੇ ਮਨ ਦੇ ਵਿੱਚ, ਜਿਵੇਂ ਕਿ ਸਾਡੇ ਮਨ ਦੇ ਵਿੱਚ ਭਾਈ ਸਾਹਿਬ ਦੀਆਂ ਗੱਲਾਂ ਪਈਆਂ, ਉਸ ਤਰ੍ਹਾਂ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਜਿਹੜੇ ਸਿਰਫ ਬੇਦਾਗ ਨੇ। ਮੈਂ ਬੇਨਤੀ ਕਰਦਾ ਪੰਜਾਬ ਦੇ ਸਾਰੇ ਲੋਕਾਂ ਨੂੰ ਅਪੀਲ ਕਰਦਾ ਵੀ ਸਾਰੇ ਪਾਸਿਓਂ ਉਮੀਦਾਂ ਛੱਡ ਕੇ ਇੱਕ ਉਮੀਦ ਰੱਖੋ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਕੇ ਵੱਡੀ ਲੀਡ ਨਾਲ ਜਿਤਾਈਏ।
ਜੀ।